ਜਲੰਧਰ ਦੇ ਬੱਸ ਸਟੈਂਡ ਤੇ ਕਈ ਟਰੈਵਲ ਏਜੰਟਾਂ ਤੇ ਪੁਲਿਸ ਦੇ ਵੱਲੋਂ ਰੇਡ ਕੀਤੀ ਗਈ ਹੈ। ਇਸ ਦੌਰਾਨ ਹੋਰ ਦਫ਼ਤਰਾਂ ਦੇ ਵਿੱਚ ਵੀ ਹੜਕੰਪ ਮਚ ਗਿਆ। ਇਸ ਦੇ ਚੱਲਦੇ ਕਈ ਟਰੈਵਲ ਏਜੰਟ ਆਪਣੇ ਦਫ਼ਤਰ ਬੰਦ ਕਰਕੇ ਭੱਜ ਗਏ। ਉੱਥੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਜਾਂਚ ਅਧਿਕਾਰੀ ਨੇ ਕਿਹਾ ਕਿ ਉਹਨਾਂ ਦੀ ਟੀਮ ਦੇ ਵੱਲੋਂ ਲਗਾਤਾਰ ਟਰੈਵਲ ਏਜੰਟਾਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਮੁਹਿੰਮ ਦੇ ਤਹਿਤ ਉਹਨਾਂ ਦੀ ਟੀਮ ਦੇ ਵੱਲੋਂ ਬੱਸ ਸਟੈਂਡ ਦੇ ਵਿੱਚ ਪੰਜ ਤੋਂ ਛੇ ਟਰੈਵਲ ਏਜੰਟਾਂ ਦੇ ਦਫ਼ਤਰਾਂ ਦੇ ਵਿੱਚ ਰੇਡ ਮਾਰੀ ਗਈ ਹੈ। ਹਾਲਾਂਕਿ ਰੇਡ ਦੇ ਦੌਰਾਨ ਟਰੈਵਲ ਏਜੰਟ ਸੰਚਾਲਕ ਮੌਕੇ ਤੋਂ ਫਰਾਰ ਹੋ ਗਏ। ਕੁਝ ਟਰੈਵਲ ਏਜੰਟਾਂ ਨੇ ਆਪਣੇ ਦਫ਼ਤਰ ਬੰਦ ਕਰ ਦਿੱਤੇ। ਪੁਲਿਸ ਅਧਿਕਾਰੀ ਨੇ ਕਿਹਾ ਕਿ ਉਕਤ ਟਰੈਵਲ ਏਜੰਟਾਂ ਦੇ ਖਿਲਾਫ ਰੇਡ ਕੀਤੀ ਗਈ ਹੈ, ਜਿਨ੍ਹਾਂ ਦੇ ਵਿੱਚ ਪੀਟੀਪੀਆਰ ਚਾਰ ਸੌ ਛੇ, ਚਾਰ ਸੌ ਵੀਹ ਦੇ ਮੁਕੱਦਮੇ ਦਰਜ ਨੇ। ਉਕਤ ਐਫ ਆਈ ਆਰਾਂ ਦੇ ਵਿੱਚ ਵਿਦੇਸ਼ ਭੇਜਣ ਦੇ ਨਾਮ ਤੇ ਲੋਕਾਂ ਦੇ ਨਾਲ ਠੱਗੀ ਕੀਤੀ ਗਈ ਹੈ। ਇਸੇ ਦੇ ਤਹਿਤ ਉਹਨਾਂ ਦੀ ਟੀਮ ਦੇ ਵੱਲੋਂ ਅੱਜ ਇਸ ਕਾਰਵਾਈ ਨੂੰ ਨੇਪਰੇ ਚਾੜ੍ਹਿਆ ਗਿਆ ਤੇ ਅੱਗੇ ਵੀ ਇਹ ਕਾਰਵਾਈ ਲਗਾਤਾਰ ਚੱਲਦੀ ਹੀ ਰਹੇਗੀ।
ਹਾਂਜੀ ਸਰ, ਅੱਜ ਜਿਹੜਾ ਰੇਡ ਕੀਤੀ ਗਈ ਏਜੀਆਈ ਬਿਲਡਿੰਗ ਜਾਂ ਉਹਦੇ ਆਸ-ਪਾਸ ਦੇ ਜਿਹੜੇ ਟਰੈਵਲ ਏਜੰਟ ਹੈਗੇ ਆ, ਕੀ ਕੁਝ ਹਜੇ ਤੱਕ ਨਿਕਲ ਕੇ ਆਇਆ? ਕਿਉਂਕਿ ਡੀਸੀ ਸਾਹਿਬ ਨੇ ਵੀ ਕੱਲ੍ਹ ਆਰਡਰ ਕੀਤੇ ਸੀਗੇ ਵੀ ਜਿਨ੍ਹਾਂ ਦੇ ਲਾਇਸੈਂਸ ਐਕਸਪਾਇਰ ਹੋ ਗਏ, ਉਹ ਦੁਬਾਰਾ ਰੀਨਿਊ ਕਰਵਾਉਣ।
ਇਹਦੇ ਵਿੱਚ ਸਾਡੇ ਸੀਨੀਅਰ ਅਫਸਰਾਂ ਨੇ ਹੁਕਮ ਦਿੱਤਾ ਸੀ ਕਿ ਜਿਨ੍ਹਾਂ ਦੇ ਪੀਟੀਪੀਆਰ ਚਾਰ ਸੌ ਛੇ, ਚਾਰ ਸੌ ਵੀਹ ਦੇ ਮੁਕੱਦਮੇ ਦਰਜ ਆ, ਪਬਲਿਕ ਦੇ ਨਾਲ ਠੱਗੀ ਮਾਰੀ ਆ ਵਿਦੇਸ਼ ਜਾਣ ਦੇ ਨਾਂ 'ਤੇ, ਉਹ ਸਾਡੇ ਕੋਲ ਆਲਰੇਡੀ ਥੋੜ੍ਹੇ ਮੁਕੱਦਮੇ ਦਰਜ ਹੈਗੇ ਆ, ਉਹਨਾਂ ਦੇ ਸੰਬੰਧ 'ਚ ਸੀਨੀਅਰ ਅਫਸਰਾਂ ਨੇ ਡਾਇਰੈਕਸ਼ਨ ਦਿੱਤੀ ਸੀਗੀ। ਉਸ ਸੰਬੰਧ ਵਿੱਚ ਰੇਡ ਅਸੀਂ ਕੀਤਾ ਸੀਗਾ ਅਤੇ ਫਿਲਹਾਲ ਸਾਨੂੰ ਕੋਈ ਅਕਿਊਜ਼ਡ ਮੌਕੇ 'ਤੇ ਮਿਲਿਆ ਨਹੀਂ ਗਾ। ਫਿਰ ਵੀ ਟੈਕਨੀਕਲ ਤੌਰ 'ਤੇ ਇਹਨਾਂ ਨੂੰ ਜਲਦੀ ਰਾਊਂਡ ਅਪ
ਕੋਈ ਵਾਰਨਿੰਗ, ਕੋਈ ਉਹਨਾਂ ਨੂੰ ਨੋਟਿਸ ਵਗੈਰਾ ਕੁਛ ਦਿੱਤਾ ਹੈ?
ਲੀਗਲੀ ਜੋ ਵੀ ਫਾਰਮੈਲਿਟੀ ਆਲਰੇਡੀ ਫੁੱਲਫਿਲ ਹੈ।
ਸਰ, ਕਿੰਨੇ ਕੁ ਆਫਿਸਿਸ ਦੇ ਵਿੱਚ ਰੇਡ ਕੀਤੀ ਹੈ?
ਅਸੀਂ ਪੰਜ ਤੋਂ ਛੇ ਦੇ ਵਿੱਚ ਕੀਤੀ ਹੈ ਰੇਡ ਅਤੇ ਇਹਦੇ ਅਕਿਊਜ਼ਡ ਕਾਫੀ ਆ, ਕਈਆਂ ਦੇ ਦਫ਼ਤਰ ਬੰਦ ਹੋ ਗਏ।
Bureau report, on point.